ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸਮਾਜ ਸੇਵੀ ਸੰਸਥਾਵਾਂ ਦੀ ਸਮਾਜ ਦੇ ਵਿੱਚ ਬੜੀ ਵੱਡੀ ਭੂਮਿਕਾ ਹੁੰਦੀ ਹੈ। ਜਿੱਥੇ ਕਿਤੇ ਸਰਕਾਰ ਨਹੀਂ ਪਹੁੰਚ ਸਕਦੀ, ਉੱਥੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਪਹੁੰਚ ਕੇ ਕੰਮ ਕੀਤਾ ਜਾਂਦਾ ਹੈ। ਪਰ ਪਿਛਲੇ ਲੰਬੇ ਸਮੇਂ ਤੋਂ ਕਈ ਸੰਸਥਾਵਾਂ ਤੇ ਸਵਾਲ ਚੁੱਕੇ ਜਾਂਦੇ ਰਹੇ ਨੇ। ਕਈ ਸੰਸਥਾਵਾਂ ਇਸ ਨੂੰ ਪੈਸੇ ਬਣਾਉਣ ਦਾ ਧੰਦਾ ਬਣਾ ਚੁੱਕੀਆਂ ਨੇ। ਇਸੇ ਤਰ੍ਹਾਂ ਹੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਪਿੰਡ ਕਰਾੜਵਾਲਾ ਦੇ ਵਿੱਚ ਰੱਬ ਦਾ ਆਸਰਾ ਨਾਮ ਦੀ ਸੰਸਥਾ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਸੰਸਥਾ ਦੇ ਸੰਚਾਲਕ ਵੱਲੋਂ ਬਠਿੰਡਾ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਪੱਤਰ ਲਿਖਿਆ ਗਿਆ ਕਿ ਸਾਡੀ ਸੰਸਥਾ ਦੇ ਵਿੱਚ ਤਕਰੀਬਨ ਪੰਦਰਾਂ ਦੇ ਕਰੀਬ ਵਿਅਕਤੀ ਨੇ ਜੋ ਦਿਮਾਗੀ ਤੌਰ ਤੇ ਠੀਕ ਨਹੀਂ ਰਹਿੰਦੇ, ਵੱਖ-ਵੱਖ ਥਾਵਾਂ ਤੋਂ ਲਿਆਂਦੇ ਗਏ ਨੇ, ਜਿਨ੍ਹਾਂ ਦੀ ਅਸੀਂ ਸੇਵਾ ਸੰਭਾਲ ਕਰਦੇ ਹਾਂ ਤੇ ਹੁਣ ਸਿਹਤ ਠੀਕ ਨਾ ਹੋਣ ਕਾਰਨ ਇਹਨਾਂ ਨੂੰ ਕਿਤੇ ਹੋਰ ਸ਼ਿਫਟ ਕਰਨਾ ਚਾਹੁੰਦੇ ਨੇ। ਪਰ ਇਸ ਤੋਂ ਬਾਅਦ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਦੋਂ ਮੀਡੀਆ ਦੇ ਵੱਲੋਂ ਸੰਸਥਾ ਦੇ ਮੁਖੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਸੰਸਥਾ ਦੇ ਮੁਖੀ ਨੂੰ ਪੁੱਛਿਆ ਗਿਆ ਕਿ ਇਹ ਵਿਅਕਤੀ ਜੋ ਇੱਥੇ ਰੱਖੇ ਗਏ ਨੇ ਦਿਮਾਗੀ ਤੌਰ ਤੇ ਠੀਕ ਨੇ? ਤਾਂ ਉਹਨਾਂ ਕਿਹਾ ਨਹੀਂ, ਦਿਮਾਗੀ ਤੌਰ ਤੇ ਠੀਕ ਨਹੀਂ ਰਹਿੰਦੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਹਨਾਂ ਦੇ ਮੈਡੀਕਲ ਦਾ ਇਲਾਜ ਫਿਰ ਕਿਸ ਤਰ੍ਹਾਂ ਨਾਲ ਚੱਲ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਸਿਰਫ ਇੱਕ ਵਿਅਕਤੀ ਦਾ ਮੈਡੀਕਲ ਇਲਾਜ ਚੱਲ ਰਿਹਾ ਹੈ, ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈ, ਸਿਰਫ ਅਸੀਂ ਸਰਕਾਰੀ ਹਸਪਤਾਲ ਵਿੱਚ ਹੀ ਦਵਾਈ ਲੈ ਕੇ ਆਉਂਦੇ ਹਾਂ। ਤੇ ਹੈਰਾਨੀ ਦੀ ਗੱਲ ਹੈ ਕਿ ਦਿਮਾਗੀ ਤੌਰ ਤੇ ਬਿਮਾਰ ਵਿਅਕਤੀ ਨੇ, ਪਰ ਸੰਸਥਾ ਦੇ ਕੋਲ ਕੋਈ ਵੀ ਮੈਡੀਕਲ ਦਾ ਪ੍ਰਬੰਧ ਨਹੀਂ ਹੈ। ਉਹਨਾਂ ਕਿਹਾ ਕਿ ਇਹਨਾਂ ਦੀ ਦਵਾਈ ਵੀ ਨਹੀਂ ਚੱਲ ਰਹੀ ਤੇ ਸੰਸਥਾ ਦੇ ਵਿੱਚ ਰੱਖੇ ਗਏ ਉਪਰੋਕਤ ਵਿਅਕਤੀਆਂ ਨੂੰ ਜੇਲ੍ਹ ਨੁਮਾ ਕਮਰਿਆਂ ਦੇ ਵਿੱਚ ਰੱਖਿਆ ਜਾਂਦਾ ਹੈ, ਬਾਹਰੋਂ ਉਹਨਾਂ ਨੂੰ ਜਿੰਦਰਾ ਲਗਾ ਦਿੱਤਾ ਜਾਂਦਾ ਹੈ। ਜੋ ਕਮਰੇ ਬਣਾਏ ਗਏ ਨੇ ਉਹਨਾਂ ਦੀ ਛੱਤ ਦੇ ਉੱਪਰ ਟੀਨ ਪਾਈ ਗਈ ਹੈ, ਜਿਸ ਕਾਰਨ ਗਰਮੀ ਨਾਲ ਤਾਂ ਬੁਰਾ ਹਾਲ ਹੋ ਜਾਂਦਾ ਹੈ। ਹੋਰ ਵੀ ਹੈਰਾਨੀ ਦੀ ਗੱਲ ਹੈ ਕਿ ਸੰਸਥਾ ਦੇ ਅੰਦਰ ਖਾਣਾ ਬਣਾਉਣ ਵਾਲਾ ਕੋਈ ਵਿਅਕਤੀ ਨਹੀਂ ਹੈ, ਸਿਰਫ ਸੰਸਥਾ ਦਾ ਮੁਖੀ ਇਕੱਲਾ ਹੀ ਹੈ। ਸਾਰਾ ਕੰਮ ਜੋ ਅੰਦਰ ਜੋ ਵੱਖ-ਵੱਖ ਜਗ੍ਹਾ ਤੋਂ ਵਿਅਕਤੀ ਲਿਆਂਦੇ ਗਏ ਨੇ ਉਹਨਾਂ ਤੋਂ ਹੀ ਕਰਵਾਇਆ ਜਾਂਦਾ ਹੈ। ਜਦੋਂ ਸੰਸਥਾ ਦੇ ਮੁਖੀ ਨੂੰ ਪੁੱਛਿਆ ਗਿਆ ਕਿ ਤੁਹਾਡੇ ਕੋਲ ਸਾਧਨ ਪੂਰੇ ਨਹੀਂ, ਨਾ ਮੈਡੀਕਲ, ਨਾ ਕੋਈ ਖਾਣ ਪੀਣ, ਨਾ ਰਹਿਣ, ਫਿਰ ਤੁਸੀਂ ਸੰਸਥਾ ਦਾ ਕੰਮ ਕਿਉਂ ਸ਼ੁਰੂ ਕੀਤਾ? ਤਾਂ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਤੇ ਸੰਸਥਾ ਦੇ ਵਿੱਚ ਰਹਿਣ ਵਾਲੇ ਜਿਨ੍ਹਾਂ ਨੂੰ ਦਿਮਾਗੀ ਤੌਰ ਤੇ ਬਿਮਾਰ ਕਿਹਾ ਜਾ ਰਿਹਾ ਹੈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵਿੱਚੋਂ ਇੱਕਾ ਦੁੱਕਾ ਨੂੰ ਛੱਡ ਕੇ ਬਾਕੀ ਵਿਅਕਤੀ ਦਿਮਾਗੀ ਤੌਰ ਤੇ ਠੀਕ ਲੱਗ ਰਹੇ ਸਨ। ਜਦੋਂ ਉਹਨਾਂ ਨੂੰ ਕੋਈ ਸਵਾਲ ਪੁੱਛਦੇ ਸਨ ਤਾਂ ਸਭ ਤੋਂ ਪਹਿਲਾਂ ਉਹ ਸੰਸਥਾ ਦੇ ਮੁਖੀ ਦੇ ਮੂੰਹ ਵੱਲ ਵੇਖਦੇ ਸਨ, ਜਿਵੇਂ ਉਹ ਡਰ ਰਹੇ ਨੇ। ਤੇ ਹੁਣ ਇਸ ਦੇ ਸਬੰਧ ਵਿੱਚ ਸੰਸਥਾ ਦੇ ਮੁਖੀ ਨੂੰ ਵੀ ਸਵਾਲ ਕੀਤਾ ਗਿਆ ਕਿ ਇਹ ਡਰ ਰਹੇ ਨੇ, ਤਾਂ ਇਹ ਵੀ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਬਾਹਰ ਜਾਓ, ਅਸੀਂ ਉਹਨਾਂ ਦੇ ਨਾਲ ਇਕੱਲਿਆਂ ਗੱਲ ਕਰਨਾ ਚਾਹੁੰਦੇ ਹਾਂ। ਪਰ ਸੰਸਥਾ ਦੇ ਮੁਖੀ ਨੇ ਆਪਣੀ ਮਾਤਾ ਨੂੰ ਕੋਲ ਛੱਡ ਦਿੱਤਾ। ਉਹ ਕਹਿੰਦਾ ਹੈ ਕਿ ਮੈਂ ਇਹਨਾਂ ਨੂੰ ਇਕੱਲਿਆਂ ਨਹੀਂ ਛੱਡ ਸਕਦਾ। ਸੰਸਥਾ ਦੇ ਮੁਖੀ ਨੂੰ ਇਹ ਵੀ ਪੁੱਛਿਆ ਗਿਆ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਤਾਂ ਉਹਨਾਂ ਨੇ ਮੁੱਲਾਪੁਰ ਦਾ ਦੱਸਿਆ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਮੁੱਲਾਪੁਰ ਤਾਂ ਕਾਫੀ ਦੂਰ ਹੈ, ਤੁਹਾਡੇ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਸੰਸਥਾ ਦਾ ਕੰਮ ਕਿਵੇਂ ਸ਼ੁਰੂ ਕੀਤਾ ਗਿਆ, ਤੁਸੀਂ ਇਕੱਲੇ ਕਿਉਂ ਹੋ, ਤੁਹਾਡੇ ਦੂਸਰੇ ਸਾਥੀ ਕਿੱਥੇ ਨੇ, ਛੱਡ ਕੇ ਚਲੇ ਗਏ ਨੇ? ਤਾਂ ਉਹਨਾਂ ਨੇ ਕੋਈ ਸਪਸ਼ਟ ਰੂਪ ਦੇ ਵਿੱਚ ਜਵਾਬ ਨਹੀਂ ਦਿੱਤਾ। ਸੰਸਥਾ ਦੇ ਮੁਖੀ ਦੇ ਵੱਲੋਂ ਜਿੰਨੀਆਂ ਵੀ ਗੱਲਾਂ ਪੁੱਛੀਆਂ ਗਈਆਂ ਉਹਨਾਂ ਦੇ ਗੋਲਮੋਲ ਜਵਾਬ ਦਿੰਦੇ ਹੋਏ ਨਜ਼ਰ ਆਏ। ਤਾਂ ਹੈਰਾਨੀ ਦੀ ਗੱਲ ਹੈ ਕਿ ਇਨਸਾਨੀ ਮਸਲਾ ਹੋਵੇ ਤਾਂ ਕਿਸੇ ਵੀ ਉੱਚ ਅਧਿਕਾਰੀ, ਸਰਪੰਚ ਜਾਂ ਕਿਸੇ ਹੋਰ ਸੰਸਥਾ ਦੇ ਵੱਲੋਂ ਇਹਨਾਂ ਗੱਲਾਂ ਦੀ ਪੜਤਾਲ ਕਿਉਂ ਨਹੀਂ ਕੀਤੀ ਜਾ ਰਹੀ? ਰੱਖੇ ਗਏ ਵਿਅਕਤੀਆਂ ਦੀ ਸਹੀ ਦੇਖਭਾਲ ਹੋ ਰਹੀ ਹੈ ਕਿ ਉਹ ਦਿਮਾਗੀ ਤੌਰ ਤੇ ਵਾਕਈ ਹੀ ਬਿਮਾਰ ਨੇ ਜਾਂ ਇਹਨਾਂ ਦਾ ਇਲਾਜ ਸਹੀ ਤਰੀਕੇ ਦੇ ਨਾਲ ਹੋ ਰਿਹਾ ਹੈ? ਇਸ ਤੇ ਪ੍ਰਸ਼ਾਸਨ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਕਿ ਉਪਰੋਕਤ ਵਿਅਕਤੀਆਂ ਨੂੰ ਕਿਤੇ ਕੈਦ ਕਰਕੇ ਤਾਂ ਨਹੀਂ ਰੱਖਿਆ ਗਿਆ। ਇਹ ਵਿਅਕਤੀ ਕਿੱਥੋਂ ਲਿਆਏ ਗਏ ਨੇ, ਕੌਣ ਲੈ ਕੇ ਆਇਆ ਹੈ? ਉਪਰੋਕਤ ਸੰਸਥਾ ਦੇ ਮੁਖੀ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਇਹ ਵਿਅਕਤੀ ਕਿਹਨਾਂ ਵਿਅਕਤੀਆਂ ਦੇ ਨਾਲ ਰਲ ਕੇ ਸੰਸਥਾ ਨੂੰ ਖੋਲ ਰਿਹਾ ਹੈ? ਸੰਸਥਾ ਦੇ ਖੋਲਣ ਦਾ ਮੁੱਖ ਮਕਸਦ ਕੀ ਸੀ? ਅੱਜ ਤੱਕ ਕਿੰਨੇ ਵਿਅਕਤੀ ਇਹਨਾਂ ਵੱਲੋਂ ਲਿਆਂਦੇ ਗਏ ਨੇ ਤੇ ਕਿੰਨਿਆਂ ਨੂੰ ਵਾਪਸ ਭੇਜਿਆ ਗਿਆ? ਹਾਲਾਂਕਿ ਇਸ ਦੀ ਗੰਭੀਰਤਾ ਦੇ ਨਾਲ ਪੜਤਾਲ ਹੋਣੀ ਚਾਹੀਦੀ ਹੈ। ਉਧਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਸੰਸਥਾ ਦੇ ਮੁਖੀ ਵੱਲੋਂ ਦਿੱਤੇ ਹੋਏ ਪੱਤਰ ਦੀ ਮਨਜ਼ੂਰੀ ਨੂੰ ਲੈ ਕੇ ਕਾਰਵਾਈ ਚੱਲ ਰਹੀ ਹੈ, ਪਰ ਸੰਸਥਾ ਦੇ ਵਿੱਚ ਰੱਖੇ ਗਏ ਵਿਅਕਤੀਆਂ ਦੀ ਗੰਭੀਰਤਾ ਨੂੰ ਵੇਖਦੇ ਹੋਇਆਂ ਕੋਈ ਸਖਤ ਕਦਮ ਨਹੀਂ ਚੁੱਕਿਆ ਗਿਆ ਤੇ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਕੋਈ ਸਖਤ ਕਦਮ ਚੁੱਕਣਾ ਚਾਹੀਦਾ ਹੈ। ਉਪਰੋਕਤ ਵਿਅਕਤੀਆਂ ਦੀ ਸੰਸਥਾ ਦੇ ਮੁਖੀ, ਜੋ ਵਿਅਕਤੀ ਉੱਥੇ ਰਹਿੰਦੇ ਨੇ, ਉਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ। ਜੇ ਸੰਸਥਾ ਚਲਾਉਣ ਵਾਲਿਆਂ ਦੇ ਵਿੱਚ ਕਮੀਆਂ ਪਾਈਆਂ ਗਈਆਂ ਤਾਂ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਇਨਸਾਨੀ ਜਾਨਾਂ ਦੇ ਨਾਲ ਖਿਲਵਾੜ ਨਾ ਕਰੇ। ਤੇ ਇਸ ਪੂਰੇ ਮਸਲੇ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅਧਿਕਾਰੀ ਭੇਜੇ ਗਏ ਸਨ ਇਸ ਮਸਲੇ ਨੂੰ ਲੈ ਕੇ, ਤਾਂ ਸੰਸਥਾ ਦੇ ਮੁਖੀ ਦੇ ਨਾਲ ਜੋ ਗੱਲਬਾਤ ਕੀਤੀ, ਆਓ ਜਾਣਦੇ ਹਾਂ ਕਿ ਉਹ ਕੀ ਕਹਿੰਦੇ ਨੇ।
ਸਤਪਾਲ ਸਿੰਘ।
ਕਿਹੜਾ ਪਿੰਡ ਹੈ?
ਮਾਹਲਾ ਖੁਰਦ।
ਤੇ ਮਾਤਾ ਜੀ ਤੁਹਾਡੇ ਕੀ ਲੱਗਦੇ?
ਮੇਰੀ ਮੰਮੀ ਹੈ।
ਇੱਥੇ ਕਿਵੇਂ ਆ ਗਏ ਤੁਸੀਂ?
ਇੱਥੇ ਉਹ ਛੋਟੇ ਭਰਾ ਨੂੰ ਦੌਰਾ ਪੈਂਦਾ ਸੀਗਾ, ਉਹ ਕਹਿੰਦੇ ਉੱਥੇ ਠੀਕ ਹੋ ਜਾਊਗਾ, ਤਾਂ ਉਹਨਾਂ ਨੇ ਪਿੰਡ ਤੋਂ ਘੱਲ ਘੱਲਤਾ ਸਾਨੂੰ, ਅਖੇ ਸਾਨੂੰ ਦਵਾਈ ਦਵਾ ਕੇ ਵਾਪਸ ਮੋੜ ਦਿਆਂਗੇ। ਸਾਨੂੰ ਇੰਨਾ ਪਤਾ ਹੁੰਦਾ ਤਾਂ ਫਿਰ ਅਸੀਂ ਆਉਣਾ ਹੀ ਨਹੀਂ ਸੀ ਇੱਥੇ।
ਕਿਹੜੇ ਛੋਟੇ ਭਰਾ ਨੂੰ ਕਾਹਦਾ ਦੌਰਾ ਪੈਂਦਾ?
ਪਤਾ ਨਹੀਂ ਮਿਰਗੀ ਦਾ ਪੈਂਦਾ।
ਤੁਹਾਨੂੰ ਵੀ ਕੋਈ ਸਮੱਸਿਆ ਹੈਗੀ ਹੈ?
ਨਹੀਂ, ਆਪਾਂ ਠੀਕ ਆ ਜਮਾਂ।
ਫਿਰ ਘਰੇ ਹੁਣ ਕੌਣ ਆ ਉੱਥੇ?
ਉਹ ਤਾਂ ਹੁਣ ਤਾਂ ਕੋਈ ਨਹੀਂ, ਹੁਣ ਤਾਂ ਜਿੰਦਾ ਲਾ ਕੇ ਆ ਜੀ, ਤਾਏ ਦਾ ਘਰ ਨਾਲ ਹੀ ਆ ਜਮਾਂ।
ਸਰਜਿੰਦਰ।
ਕਿਹੜਾ ਪਿੰਡ ਹੈ?
ਮਾਹਲਾ ਖੁਰਦ।
ਇੱਥੇ ਕਿਵੇਂ ਆਏ ਗਏ, ਕਿਉਂ ਆ ਗਏ?
ਇੱਥੇ ਲੈ ਕੇ ਆਇਆ ਸਾਨੂੰ, ਲੈ ਕੇ ਆਏ ਸੀ।
ਕੌਣ?
ਆ ਬਾਬਾ ਜੀ।
ਅੱਛਾ, ਕਾਹਤੋਂ ਲੈ ਕੇ ਆ ਗਏ ਫਿਰ?
ਊਂ ਹੀ ਲੈ।
ਕੀ ਗੱਲ ਸੀ ਕੋਈ? ਕੋਈ ਉੱਥੇ ਸਮੱਸਿਆ ਹੋਊਗੀ ਤੁਹਾਨੂੰ ਕੋਈ?
ਗੱਲ ਨਹੀਂ, ਗੱਲ ਕੋਈ ਵੀ ਨਹੀਂ।
ਪਿੰਡ ਵਾਲਿਆਂ ਨੇ ਭੇਜਿਆ?
ਪਤਾ ਨਹੀਂ, ਪਿੰਡ ਵਾਲਿਆਂ ਨੇ ਤਾਂ ਨਹੀਂ। ਨਹੀਂ ਨਹੀਂ ਨਹੀਂ।
ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਹੋਰ ਕੋਈ ਨਹੀਂ, ਤਿੰਨੇ ਆ ਅਸੀਂ। ਹਾਂ,
ਹੈਂ?
ਤਿੰਨੇ ਹੀ ਆ ਅਸੀਂ।
ਤੁਹਾਡੀ ਭੈਣ ਹੈ ਕੀ ਕਹਿੰਦੇ?
ਉਹ ਅੱਡ ਆ।
ਅੱਡ ਹੈ।
ਹਾਂ।
ਤੁਹਾਡੇ ਕੋਲ ਕੋਈ ਘਰ ਹੈ ਤੁਹਾਡਾ, ਜ਼ਮੀਨ ਜਾਇਦਾਦ?
ਜ਼ਮੀਨ ਥੋੜ੍ਹੀ ਜਿਹੀ ਹੈਗੀ ਹੈ।
ਅੱਛਾ, ਉਹ ਕਿਹਦੇ ਕੋਲ ਹੈ ਫਿਰ?
ਹੂੰ। ਇਹਦੇ ਤਾਏ ਕੋਲੇ ਆ।
ਘਰ ਤੁਹਾਡਾ?
ਘਰ ਸਾਡਾ ਅ- ਅਲੱਗ ਆ।
ਉਹ ਤੁਹਾਡਾ ਲੱਗ ਹੈ ਕਿ ਕਿਸੇ ਕਬਜ਼ਾ ਉੱਤੇ ਵੀ?
ਨਹੀਂ ਨਹੀਂ, ਅਲੱਗ ਆ ਘਰ।
ਫਿਰ ਹੁਣ ਘਰੇ ਜਾਣਾ ਚਾਹੁੰਦੇ ਹੋ?
ਹਾਂ ਜੀ।
ਜੇ ਪ੍ਰਸ਼ਾਸਨ ਤੁਹਾਨੂੰ ਛੱਡ ਕੇ ਆਵੇ ਤਾਂ ਜਾਣਾ ਚਾਹੁੰਦੇ ਹੋ ਆਪਦੇ ਘਰੇ?
ਜਾਣਾ ਚਾਹੁੰਦੇ ਹਾਂ।
ਪਿੰਡ ਕਲਾਂ। ਹਾਂ ਜੀ। ਮੋਗੇ ਦਾ ਜੀ। ਛੱਡ ਕੇ ਗਏ ਜੀ, ਬਾਬਾ ਜੀ ਲੈ ਗਏ। ਹਾਂ ਜੀ। ਇਹ ਨਹੀਂ ਪਤਾ ਜੀ।
ਨਹੀਂ।
ਬਿਮਾਰ ਰਹਿਣਾ ਤੂੰ?
ਨਹੀਂ, ਠੀਕ ਆ। ਨਹੀਂ।
ਕਿਉਂ ਲੈ ਕੇ ਆਏ ਫਿਰ?
ਇੱਥੇ ਲੈ ਕੇ ਆਏ ਜੀ।
ਨਹੀਂ, ਲੈ ਕੇ ਕਿਉਂ ਆਏ?
ਇਹ ਨਹੀਂ ਪਤਾ ਜੀ।
ਪਿੰਡ ਦੀ ਪੰਚਾਇਤ ਨੂੰ ਪਤਾ?
ਨਹੀਂ ਪਤਾ ਜੀ।
ਪੁਲਿਸ ਪੁਲਿਸ ਦੇ ਥਰੂ ਆਏ ਹੋ?
ਨਹੀਂ, ਉਵੇਂ ਲੈ ਕੇ ਪਿੰਡੋਂ ਹੀ ਲੈ ਕੇ ਆਏ ਜੀ।
ਲੈ ਕੇ ਆਏ?
ਹਾਂ ਜੀ।
ਕਿੰਨੀ ਦੇਰ ਤੋਂ ਇੱਥੇ?
ਚਾਰ ਪੰਜ ਮਹੀਨੇ ਹੋ ਗਏ ਜੀ।
ਤੇ ਪਿੰਡ ਜਾਣਾ ਚਾਹੁੰਦਾ?
ਹਾਂ ਜੀ।
ਘਰੇ ਕੌਣ ਆ ਤੁਹਾਡੇ?
ਕੱਲ੍ਹ ਜੀ ਘਰੇ।
ਇਕੱਲਾ ਹੀ ਘਰੇ?
ਹਾਂ ਜੀ।
ਮਾਂ ਪਿਓ, ਭੈਣ ਭਰਾ?
ਹੈ ਨਹੀਂ ਜੀ।
ਕੋਈ ਵੀ ਹੈ ਨਹੀਂ?
ਨਹੀਂ।
ਤੇ ਵਿਆਹ ਹੋਇਆ ਕਿ ਨਹੀਂ?
ਨਹੀਂ ਜੀ।
ਇਕੱਲਾ ਹੀ ਆ?
ਕੱਲ੍ਹ ਜੀ।
ਘਰ ਬਗੈਰ ਘਰ ਹੈਗਾ ਉੱਥੇ?
ਹਾਂ ਜੀ।
ਉੱਥੇ ਕੌਣ ਆ?
ਘਰੇ ਸਾਂਭਦੇ ਆ ਗਾਂਹ ਕਰ ਜੀ, ਆਂਢੀ ਗੁਆਂਢੀ ਸਾਂਭਦੇ ਜੀ।
ਆਂਢੀ ਗੁਆਂਢੀ ਸਾਂਭਦੇ?
ਹਾਂ ਹਾਂ ਜੀ।
ਜਿੰਦਾ ਲੱਗਿਆ?
ਹਰਦੀਪ ਸਿੰਘ ਹੈ ਜੀ, ਰੱਬ ਆਸਰਾ ਵਿੱਚ। ਇਸ ਸੰਸਥਾ ਦੇ ਵਿੱਚ ਜਿਹੜੇ ਲਵਾਰਸ ਲੋਕ ਆ, ਸੜਕ ਕਿਨਾਰੇ ਵਾਲੇ, ਦਿਮਾਗੀ ਅਪਸੈਟ ਹੋਏ, ਮਾਨਸਿਕ ਰੋਗੀ ਹੋਏ ਜਿਹੜੇ, ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਤੇ ਆਪਣੇ ਕੋਲੇ ਤਕਰੀਬਨ ਇਹ ਪ੍ਰਸ਼ਾਸਨ ਦੇ ਥਰੂ ਹੀ ਆਉਂਦੇ ਆ। ਜੇ ਕਿਤੇ ਕਿਸੇ ਦਾ ਘਰ ਮਿਲ ਜਾਂਦਾ, ਆਪਾਂ ਪ੍ਰਸ਼ਾਸਨ ਦੇ ਥਰੂ ਹੀ ਉਹਨਾਂ ਨੂੰ ਹਵਾਲੇ ਕਰਦੇ ਆ। ਤਕਰੀਬਨ ਇਸ ਸਾਲ ਜਿਹੜਾ ਪਿਛਲਾ ਸਾਲ ਲੰਘਿਆ, ਤਿੰਨ ਚਾਰ ਕੇਸ ਚਲੇ ਗਏ ਘਰਾਂ ਨੂੰ ਠੀਕ ਹੋ ਕੇ। ਕੋਸ਼ਿਸ਼ ਕਰਦਾ, ਸਾਡਾ ਮਕਸਦ ਹੀ ਇਹ ਆ ਵੀ ਇਹ ਠੀਕ ਹੋਣ ਤੇ ਇਹਨਾਂ ਨੂੰ ਆਪੋ ਆਪਣੇ ਘਰਾਂ 'ਚ ਉੱਪੜਦਾ ਕੀਤਾ ਜਾਵੇ। ਜੀ ਪਲੱਸ ਟੂ ਵੇਲੇ ਪਿੰਗਲਵਾੜੇ ਗਿਆ ਸੀ ਟੂਰ ਤੇ, ਉੱਥੇ ਦੇਖਿਆ ਸੀ। ਉੱਥੇ ਫਿਰ ਬੀਬੀ ਜੀ ਨਾਲ ਵਿਚਾਰ ਕਰਨ ਦਾ ਸਮਾਂ ਮਿਲਿਆ ਸੀਗਾ। ਫਿਰ ਉਹਨਾਂ ਨੇ ਜਿਵੇਂ ਦੱਸਿਆ ਉਸ ਸਮੇਂ ਵੀ ਤੇ ਅੱਜ ਵੀ, ਵੀ ਲੋਕ ਮਨ ਜਾਂ ਤਨ ਕਰਕੇ ਇਹਨਾਂ ਵੱਲ ਨਹੀਂ ਹੈਗੇ, ਮਾਇਆ ਕਰਕੇ ਤਾਂ ਸਾਡੇ ਕੋਲ ਖੁੱਲ੍ਹੇ ਗੱਫੇ ਆ ਜਾਂਦੇ ਆ, ਪਰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਫਿਰ ਮਨ 'ਚ ਵਿਚਾਰ ਆਇਆ ਵੀ ਆਪਾਂ ਇਹਨਾਂ ਨੂੰ ਜਿੰਨੀ ਪਰਮੇਸ਼ਰ ਨੇ ਆਪਾਂ ਨੂੰ ਹਿੰਮਤ ਦਿੱਤੀ, ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸੰਭਾਲੀਏ ਤੇ ਇਹਨਾਂ ਨੂੰ ਬਣਦਾ ਹੱਕ ਜਿਹੜਾ ਆਮ ਨਾਗਰਿਕ ਦਾ, ਇਹਨਾਂ ਨੂੰ ਵੀ ਉਹ ਮਿਲਣਾ ਚਾਹੀਦਾ। ਉਸ ਲਈ ਜਿੰਨੀ ਕੁ ਆਪਣੇ 'ਚ ਹਿੰਮਤ, ਆਪਾਂ ਉਨੀ ਕੁ ਕੋਸ਼ਿਸ਼ ਇਹਨਾਂ ਕਰ ਰਹੇ ਹਾਂ, ਇਹਨਾਂ ਨੂੰ ਆਪਣੇ ਪੁਨਰਵਾਸ ਦੇ ਲਈ, ਆਪਣੇ ਹੱਕਾਂ ਦੇ ਲਈ, ਤੇ ਵੈਸੇ ਇਹਨਾਂ ਨੂੰ ਸਮਝਾ ਕੇ ਵੀ ਕਿਸ ਤਰ੍ਹਾਂ ਨਾਲ ਆਪਾਂ ਸੰਸਾਰ 'ਚ ਰਹਿਣਾ, ਘਰੇ ਕਿਵੇਂ ਰਹਿਣਾ, ਕਿਵੇਂ ਕਹਿਣਾ ਮੰਨੀਦਾ ਪੁੱਤ ਘਰਦਿਆਂ ਦਾ, ਉਹ ਕੋਸ਼ਿਸ਼ ਕਰਦੇ ਹਾਂ ਵੀ ਇਹ ਬਾਕੀ ਇਨਸਾਨਾਂ ਵਾਲਾ ਜੀਵਨ ਇਹ ਜੀ ਸਕਣ। ਖਰਚੇ ਦਾ ਸਵਾਲ ਮੇਰੇ ਕੋਲੇ ਸ਼ੁਰੂ ਹੋਣ ਤੋਂ ਹੀ ਤਕਰੀਬਨ ਕਈ ਸੰਗਤਾਂ ਨੇ ਕੀਤਾ, ਜਿਵੇਂ ਅਸੀਂ ਸਰਦਾਰ ਆ, ਤਾਂ ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ ਵੀ ਆਪਾਂ ਤਾਂ ਇਹ ਗੱਲ ਨਾ ਕਹੀਏ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਹਨੇ ਸਾਨੂੰ ਦਿੱਤਾ ਹੀ ਹੁਕਮ, ਪਰਮੇਸ਼ਰ ਨੂੰ ਮਿਲਣਾ, ਇਹ ਕੰਮ ਰਾਹੀਂ ਆਪਾਂ ਮਿਲ ਸਕਦੇ ਹਾਂ। ਦਿੱਕਤਾਂ ਆਈਆਂ ਉਦੋਂ ਕਈ ਸੱਜਣ ਨਾਲ ਸੀਗੇ, ਕਈ ਬੱਚੇ ਨਾਲ, ਜਿਵੇਂ ਵੀ ਨਵੇਂ ਜੇ ਕੰਮ ਦਾ ਚਾਅ ਹੁੰਦਾ ਜੁੜੇ ਹੋਏ ਸੀ, ਸਾਰਿਆਂ ਨੇ ਹੰਗਾਰਾ ਭਰਿਆ ਹੋਇਆ ਸੀ ਵੀ ਅਸੀਂ ਤੁਹਾਡੇ ਨਾਲ ਚੱਲਾਂਗੇ। ਤੇ ਹੌਲੀ ਹੌਲੀ ਸਾਰੇ ਕੋਈ ਘਰ ਦੀ ਮਜਬੂਰੀਆਂ ਕਹਿ ਕੇ, ਕੋਈ ਕਿਸ ਤਰ੍ਹਾਂ ਦੀ ਮਜਬੂਰੀ ਕਹਿ ਕੇ, ਕੋਈ ਬੱਚੇ ਬਾਹਰ ਚਲੇ ਗਏ। ਹੁਣ ਇਹਨਾਂ ਦੇ ਇਹ ਵਿਚਾਰੇ, ਇਹਨਾਂ ਵਿੱਚੋਂ ਕਈ ਬੱਚੇ, ਕਈ ਇਹੋ ਜਿਹੇ ਪਰਿਵਾਰ ਆ, ਜਦੋਂ ਕਹਿੰਦੇ ਆ ਵੀ ਘਰ ਜਾਣਾ, ਉਦੋਂ ਤਰਾਹ ਨਿਕਲ ਜਾਂਦਾ, ਅੱਗੋਂ ਕੋਈ ਅਡੋਪਟ ਕਰਨ ਵਾਲਾ ਨਹੀਂ। ਅਸੀਂ ਇਹਨਾਂ ਨੂੰ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਦਾ ਸੀਗਾ ਵੱਖ-ਵੱਖ ਚੌਂਕੀਆਂ ਨੂੰ ਰੈਫਰ ਕਰਕੇ ਕੇਸ ਘਰਾਂ ਨੂੰ ਭੇਜੇ ਆ। ਪਰ ਹੁਣ ਇਹਨਾਂ ਵਿੱਚ ਕਈ ਐਸੇ ਹੈਗੇ ਆ ਜਿਨ੍ਹਾਂ ਦੇ ਘਰ ਦੇ ਹੈਗੇ ਆ, ਸੁਣਦੇ ਹੋਣਗੇ ਮੀਡੀਆ ਦੁਆਰਾ, ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਨੂੰ ਵੀ ਤਰਸ ਕਰੋ, ਆਪਣਾ ਪੁੱਤਰ ਆ ਟੁਕੜਾ, ਅਸੀਂ ਵੀ ਤਾਂ ਨਾਲ ਰਹਿੰਦੇ ਹੀ ਇਹਨਾਂ ਦੇ, ਇੱਥੇ ਵੀ ਉਹ ਉਵੇਂ ਹੀ ਰਹਿੰਦੇ ਆ, ਇੱਥੇ ਆ ਕੇ ਕਿਹੜਾ ਉਹ ਬਦਲ ਜਾਂਦੇ ਆ, ਇੱਥੇ ਵੀ ਉਹ ਗਲਤੀਆਂ ਕਰਦੇ ਆ, ਲੜਾਈ ਕਰਨਾ।
ਅਸੀਂ ਇਹਨਾਂ ਨੂੰ ਨਹੀਂ ਲੈ ਕੇ ਆਏ, ਪ੍ਰਸ਼ਾਸਨ ਦੇ ਥਰੂ ਡੀ ਡੀ ਆਰ ਕੱਟ ਕੇ ਸਾਡੇ ਕੋਲੇ ਆਉਂਦੇ ਹੁੰਦੇ ਆ ਤੇ ਕਈ ਪੁੱਛਦੇ ਹੁੰਦੇ ਸਾਨੂੰ, ਜਿਵੇਂ ਤੁਸੀਂ ਸਵਾਲ ਬੜਾ ਸੋਹਣਾ ਕੀਤਾ ਵੀਰ ਜੀ, ਤੁਸੀਂ ਨਹੀਂ ਚੱਕ ਕੇ ਲਿਆਉਂਦੇ? ਮੈਂ ਕਿਹਾ ਨਹੀਂ, ਮੇਰੇ ਸਿਧਾਂਤ ਵਿੱਚ ਆਉਂਦਾ ਨਹੀਂ ਇੱਦਾਂ ਦਾ ਵੀ ਜਿਹੜੇ ਪਿੰਡ ਨਗਰ ਵਾਲੇ ਆ, ਐਡੇ ਐਡੇ ਪਿੰਡ ਆ, ਨਗਰ ਆ, ਕਰੋੜਾਂ ਦੇ ਉੱਥੇ ਧਾਰਮਿਕ ਸਥਾਨ ਬਣਦੇ ਆ, ਉਹ ਹਰ ਰੋਜ਼ ਅਰਦਾਸਾਂ ਕਰਦੇ ਆ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਉਹ ਕਿਉਂ ਨਹੀਂ ਵੀ ਇਹਨਾਂ ਨੂੰ ਸਾਂਭਦੇ? ਇਹ ਤਾਂ ਸਾਰਿਆਂ ਦੇ ਹਾਲਾਤ ਪਤਾ ਨਹੀਂ ਕਿਹੜੇ ਕਿਹੜੇ ਵੇਲੇ ਕਿਸੇ ਦੇ ਕਿੱਦਾਂ ਦੇ ਬਣ ਜਾਣੇ ਆ। ਸਾਨੂੰ ਇਹ ਤਾਂ ਪਿੰਡ ਪੱਧਰ ਦੇ ਉੱਤੇ ਇਹ ਕਰ ਲੈਣਾ ਚਾਹੀਦਾ ਹੈ ਜਾਂ ਸਿਸਟਮ ਬਣਾ ਲੈਣਾ ਚਾਹੀਦਾ। ਹੋਰ ਵੀ ਆਪਾਂ ਆਪਣੇ ਬਜਟ ਕੱਢਦੇ ਹਾਂ, ਖਰਚੇ ਕੱਢਦੇ ਹਾਂ, ਧਾਰਮਿਕ ਸਥਾਨ ਹੋਰ ਬੜਾ ਕੁਛ ਬਣਾਉਂਦੇ ਹਾਂ। ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਈਆਂ। ਸਾਡਾ ਤਕਰੀਬਨ ਆਪਣੇ ਆਪ ਉਹਨਾਂ ਨੇ, ਅਸੀਂ ਕਿਸੇ ਖੇਤ ਵਿੱਚ ਸੀਗੇ ਬੈਠੇ ਹੋਏ ਢਪਾਲੀ, ਉਦੋਂ ਉਹਨਾਂ ਨੇ ਰਜਿਸਟਰ ਕੀਤਾ ਹੋਇਆ ਵਾ। ਅਤੇ ਜਿਹੜੀਆਂ ਮੁਸ਼ਕਲਾਂ ਤਾਂ ਨਿੱਤ ਨਵੀਆਂ ਵਾ। ਕੋਈ ਵੀ ਇਸ ਵਕਤ ਹੁਣ ਆਪਣੇ ਕੋਲੇ ਪੰਦਰਾਂ ਹੈਗੇ ਆ ਜਿਹੜੇ, ਉਹਦੇ ਵਿੱਚੋਂ ਇੱਕ ਲੇਡੀਜ਼ ਆ, ਉਹ ਪਰਿਵਾਰ ਵਾਲੀ ਆ, ਉਹਦੇ ਦੋ ਬੱਚੇ ਆ, ਦੋ ਪੁੱਤ ਤੇ ਮਾਂ, ਉਹ ਤਿੰਨ ਜਾਣੇ ਆ। ਬਾਕੀ ਦੂਸਰੇ ਸਾਰੇ
ਇਹਨਾਂ ਦੇ ਜਿਹੜਾ ਰਹਿਣ ਸਹਿਣ ਦਾ ਉਹ ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਇਹਨਾਂ ਰਹਿਣ ਸਹਿਣ ਦਾ ਨਾ ਕਮਰੇ ਬਣਾਏ ਹੋਏ ਆ ਅਲੱਗ-ਅਲੱਗ, ਕੋਸ਼ਿਸ਼ ਕੀਤੀ ਹੈ ਜਿੰਨਾ ਕੁ ਆਪਣੇ ਕੋਲ ਪ੍ਰਬੰਧ ਆ ਉਸ ਤਰ੍ਹਾਂ ਦੀ ਕੇਟਾ ਵਾਈਜ਼ ਇਹਨਾਂ ਨੂੰ ਰੱਖ ਤੇ ਅਲੱਗ-ਅਲੱਗ ਕਮਰਿਆਂ 'ਚ ਰੱਖੇ। ਇਹ ਤਰ੍ਹਾਂ ਦੀ ਬਿਲਡਿੰਗ ਆਪਣੇ ਕੋਲ ਲੈਂਟਰ ਵਾਲੀ ਵੀ ਆ ਤੇ ਚਾਦਰਾਂ ਵਾਲੀ।
ਇਹਨਾਂ ਵਾਸਤੇ ਕੋਈ ਪੱਖਿਆਂ ਦਾ ਕੋਈ
ਹਾਂ, ਕੂਲਰ ਦਾ ਤੇ ਪੱਖਿਆਂ ਦਾ ਪ੍ਰਬੰਧ ਆ ਸਾਡੇ ਲਈ, ਸਾਰਿਆਂ ਲਈ ਇੱਕੋ ਜਿਹਾ ਹੀ ਆ, ਜਿਹੋ ਜਿਹੇ ਕੂਲਰ ਪੱਖੇ ਇਹਨਾਂ ਲਈ ਉਹੋ ਜਿਹੇ ਆਪਣੇ ਲਈ ਆ। ਹਾਂਜੀ।
ਮੈਡੀਕਲ ਪ੍ਰਬੰਧ ਕੀ ਹੈ?
ਮੈਡੀਕਲ ਦਾ ਮੈਂ ਮੀਡੀਆ ਰਾਹੀਂ ਹੋਰ ਇੱਕ ਬੇਨਤੀ ਕਰਾਂਗਾ, ਜਿਹੜੇ ਇਸ ਸਮੇਂ ਮੌਜੂਦਾ ਮੁੱਖ ਮੰਤਰੀ ਆ, ਜਿਹੜਾ ਮੈਡੀਕਲ ਦਾ ਪ੍ਰਬੰਧ ਆ ਸਿਵਲ ਹਸਪੀਟਲਾਂ ਵਿੱਚ ਬਹੁਤ ਹੀ ਘਟੀਆ, ਖਾਸ ਕਰਕੇ ਇਹਨਾਂ ਲੋਕਾਂ ਵੱਲ ਤਾਂ ਕੋਈ ਹੱਥ ਹੀ ਨਹੀਂ ਪਾਉਣਾ ਚਾਹੁੰਦਾ, ਕੋਈ ਇਹਨਾਂ ਦਾ ਪੰਜ ਲੱਖ ਦਾ ਕਾਰਡ ਨਹੀਂ ਹੁੰਦਾ, ਹੈ ਨਾ। ਅਤੇ ਖਾਸ ਕਰਕੇ ਰਾਮਪੁਰੇ 'ਤੇ ਤਾਂ ਪਏ ਇਹਨਾਂ ਦਾ ਕੋਈ ਡਾਕਟਰ ਹੀ ਹੈ ਨਹੀਂ ਗਾ, ਸਾਨੂੰ ਜਾਂ ਬਠਿੰਡੇ ਨਹੀਂ, ਉਹਦੇ ਵਾਸਤੇ ਹੀ ਇੰਤਜ਼ਾਮ ਆਪਾਂ ਸਿਵਲ ਦੇ ਵਿੱਚ ਹੀ ਜਿਹੜੀ ਆ ਹੈਲਪ ਲੈਂਦੇ ਹਾਂ ਇਹਨਾਂ ਦੀ, ਉੱਥੇ ਹੀ ਲੈ ਕੇ ਜਾਂਦੇ ਹਾਂ, ਸਿਵਲ ਦੇ ਥਰੂ ਹੀ ਇਹਨਾਂ ਦਾ ਇਲਾਜ ਚੱਲਦਾ ਰਹਿੰਦਾ ਜੀ। ਭਾਈ ਹੁਣ ਇਸ ਵਕਤ ਤਾਂ ਇੱਕ ਦੀ ਚੱਲਦੀ ਆ ਰੈਗੂਲਰ ਬਸ, ਬਾਕੀ ਸਾਰਿਆਂ ਦੀ ਨਹੀਂ, ਕਿਸੇ ਦੀ ਵੀ ਨਹੀਂ। ਪਹਿਲਾਂ ਚੱਲਦੀ ਸੀ ਜਦੋਂ ਹੁੰਦੇ ਸੀ ਨਾਲ ਸੇਵਾਦਾਰ ਵਲੰਟੀਅਰ ਲੈ ਕੇ ਜਾਂਦੇ ਸੀ, ਫਿਰ ਚੱਲਦੀ ਰਹਿੰਦੀ ਸੀ, ਹੁਣ ਟੁੱਟੀ ਹੋਈ ਆ ਪੰਜ। ਖਾਣ ਪੀਣ ਦਾ ਖਾਣ ਪੀਣ ਦਾ ਸੰਗਤ ਹੁਣ ਤਾਂ ਇਸ ਵਕਤ ਤਾਂ ਮੈਂ ਇਕੱਲਾ ਹੀ ਰਹਿ ਗਿਆ ਤਕਰੀਬਨ, ਤਾਂਹੀਓ ਮੈਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਵੀ ਮੈਂ ਇਸ ਸੰਭਾਲ ਤੋਂ ਅਸਮਰੱਥ ਹਾਂ, ਵੀ ਖਾਣਾ ਪੀਣਾ, ਨਵਾਉਣਾ ਧਵਾਉਣਾ, ਜਿਹੜਾ ਸਫਾਈ ਵਾਲਾ ਉਹ ਕੰਮ ਬਹੁਤ ਔਖਾ ਹੋਇਆ ਹੋਇਆ। ਡਾਕਟਰ ਵੀ ਮਨਾ ਕਰਦੇ, ਮੇਰਾ ਸਰੀਰ ਵੀ ਕਈ ਵਾਰ ਬੀ ਪੀ ਵਧਿਆ ਹੁੰਦਾ, ਘਟਿਆ ਹੁੰਦਾ, ਆਪ ਵੀ ਉੱਠਣ ਨੂੰ ਜੀਅ ਨਹੀਂ ਕਰਦਾ, ਪਰ ਉੱਠਣਾ ਪੈਂਦਾ ਕਿਉਂਕਿ ਡੇਲੀ ਇਹਨਾਂ ਨੂੰ ਖਾਣਾ ਪਾਣੀ ਸਫਾਈ ਦਾ ਧਿਆਨ ਰੱਖਣਾ ਪੈਂਦਾ। ਅਤੇ ਉਹਦੇ ਲਈ ਮੈਨੂੰ ਹਾਂ ਇਹ ਇਹ ਭੱਜਦੇ ਵੀ ਆ, ਸਾਰਾ ਕੁਛ ਹੁੰਦਾ, ਭੱਜ ਜਾਂਦੇ ਆ। ਹਾਂ, ਇਹਨਾਂ ਨੂੰ ਫਿਰ ਕੁੰਡੇ ਲਾ ਕੇ ਰੱਖਣੇ ਪੈਂਦੇ ਆ ਉਸ ਤਰ੍ਹਾਂ ਦੇ ਨਾਲ ਹੀ। ਅਤੇ ਸਾਰੇ ਇੱਦਾਂ ਦੇ, ਇਹ ਤਾਂ ਇਹਨਾਂ ਵਿੱਚੋਂ ਕਿਹੜੇ ਵੇਲੇ ਕਿਸੇ ਨੇ ਕਿਹੜੀ ਕਾਰਵਾਈ ਕਰਨੀ ਇਹਨਾਂ ਦਾ ਕੋਈ ਪਤਾ ਹੀ ਨਹੀਂ ਹੈ। ਇਹਨਾਂ ਸਾਰਿਆਂ ਦੀ ਰੈਗੂਲਰ ਨਹੀਂ ਚੱਲੀ, ਹੁਣ ਇਹਨਾਂ ਵਿੱਚੋਂ ਜਿਹੜਾ ਉਹਦੇ ਚੱਲਦੀ ਪਈ ਆ, ਵੀਰੂ ਦੀ ਚੱਲਦੀ ਪਈ ਅੱਜ ਵੀ।
ਹਾਂ, ਬਾਕੀ ਤਕਰੀਬਨ ਨਹੀਂ, ਮੈਂਟਲੀ ਤੌਰ 'ਤੇ ਕੁਛ ਅੱਗੇ ਨਾਲੋਂ ਇੰਪਰੂਵ ਆ, ਵੀ ਉਹ ਵਾਲੇ ਹਾਲਾਤਾਂ 'ਚੋਂ ਨਿਕਲ ਕੇ ਜਿਹੜੇ ਮਾਰ ਕੁੱਟ ਵਾਲੇ ਵੀ ਝੱਗਾ ਪਾੜਨਾ, ਗਾਲਾਂ ਕੱਢਣੀਆਂ, ਜਿਵੇਂ ਬੋਲੀ ਜਾਣਾ, ਉਹ 'ਚੋਂ ਹੁਣ ਤਕਰੀਬਨ ਠੀਕ ਆ। ਹਾਂ ਹਾਂ ਦਵਾਈ ਚੱਲਣੀ ਚਾਹੀਦੀ। ਉਸ ਲਈ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਮੇਰੇ ਤੋਂ ਹੁਣ ਜਿਹੜੀ ਸਮਰੱਥਾ ਤੋਂ ਬਾਹਰ ਦਾ ਵਾ, ਵੀ ਇਹਨਾਂ ਦੀ ਕੋਈ ਯੋਗ ਜਗ੍ਹਾ ਜਿੱਥੇ ਜਿਵੇਂ ਪ੍ਰਭ ਆਸਰਾ ਹੈਗਾ, ਉਹਨਾਂ ਦਾ ਆਪਣਾ ਹੋਸਪਿਟਲ ਆ, ਆਸ਼ਰਮ ਬਹੁਤ ਆ। ਮੈਂ ਮੈਂ ਉੱਥੇ ਰਿਹਾ ਹੋਇਆ, ਸੇਵਾ ਕੀਤੀ ਹੋਈ ਹੈ, ਮੈਨੂੰ ਪਤਾ। ਅਤੇ ਉੱਥੇ ਤਕਰੀਬਨ ਜਿਹੜਾ ਪ੍ਰਸ਼ਾਸਨ ਵੀ ਆ ਚੰਡੀਗੜ੍ਹ ਮੋਹਾਲੀ ਦਾ ਬੜਾ ਸਹਿਯੋਗ ਕਰਦਾ, ਖਾਸ ਕਰਕੇ ਬੱਤੀ ਵਾਲੇ, ਸੋਲਾਂ ਵਾਲੇ, ਪੀ ਜੀ ਆਈ ਵਾਲੇ, ਅਠਾਰਾਂ ਵਾਲੇ, ਜਿੰਨੇ ਵੀ ਹਸਪਤਾਲ ਆ ਬਹੁਤ ਵਧੀਆ। ਇੱਥੇ ਹਸਪਤਾਲ ਵਾਲੇ ਦਸ ਰੁਪਏ ਦੀ ਪਰਚੀ ਕਟਾਉਣ ਪਿੱਛੇ ਸਾਡੇ ਨਾਲ ਕਈ ਵਾਰ ਔਖੇ ਭਾਰੇ ਹੁੰਦੇ ਆ। ਇਹਨਾਂ ਨੂੰ ਉਹਨਾਂ ਨੇ ਦੇਖ ਕੇ ਜਦੋਂ ਕਹਿ ਤਾ ਵੀ ਇਹ ਆ ਪੂਰਾ ਫ੍ਰੀ, ਬਸ ਪਹਿਲ ਦੇ ਆਧਾਰ 'ਤੇ ਖਰਚੇ। ਇਹਨਾਂ ਦਾ ਕੋਈ ਡਾਟਾ ਨਹੀਂ, ਬਸ ਐਂਟਰੀ ਆ ਜਿਹੜੀ ਡੀ ਡੀ ਆਰ ਕੱਟੀ ਹੋਈ ਆ ਉਹ ਆ ਇਹਨਾਂ ਦਾ ਜਿੱਥੋਂ ਜਦੋਂ।
ਮਤਲਬ ਡੀਡੀਆਰ ਤਾਂ ਸਾਰੀਆਂ ਦੀਆਂ ਹੈਗੀਆਂ।
ਹਾਂ, ਤਕਰੀਬਨ ਸਾਰਿਆਂ ਦੇ ਹੈਗੇ ਆ, ਇੱਕ ਦੀ ਹੋ ਗਈ ਆ, ਉਹ ਪਤਾ ਨਹੀਂ ਕਿੱਥੇ ਰੱਖੀ ਗਈ ਆ। ਤਕਰੀਬਨ ਪੰਦਰਾਂ ਚੌਦਾਂ ਜਣਿਆਂ ਦੀ ਮੇਰੇ ਕੋਲ ਡੀ ਡੀ ਆਰ ਹੈਗੀ ਉਹਨਾਂ ਦੀਆਂ, ਜਾਂ ਡੀ ਡੀ ਆਰ ਆ ਜਾਂ ਪੰਚਾਇਤ ਦੇ ਰਾਹੀਂ, ਪਿੰਡ ਦੇ ਰਾਹੀਂ ਆਏ ਹੋਏ ਆ, ਜਾਂ ਉਹਨਾਂ ਰਾਹੀਂ ਆਏ ਹੋਏ, ਜਾਂ ਡੀ ਡੀ ਆਰ।
ਕਾਰਨ ਵਾ? ਮਤਲਬ ਡਾਟਾ ਤਾਂ ਹੈ ਹੀ, ਫਿਰ ਆਪਾਂ ਕਹਿ ਸਕਦੇ ਜੇ ਪੰਚਾਇਤ ਰਾਹੀਂ ਆਏ ਆ ਤਾਂ ਤਾਂ ਵੀ ਹੈਗਾ ਹੀ ਆ।
ਹਾਂ, ਜਿੰਨਾ ਕੁਛ ਜਿਹੜੇ ਹੈਗੇ ਉਹ ਪੰਚਾਇਤ ਰਾਹੀਂ ਹੋਏ ਆ, ਬਾਕੀ ਡੀ ਡੀ ਆਰ ਆਈ ਆ, D D R D D R ਦੇ ਰਾਹੀਂ ਆਏ। ਕੋਲੇ ਸ਼ੁਰੂ ਵਿੱਚ ਜਿਹੜਾ ਸੀਗਾ ਪੁਖਤਾ ਇੰਤਜ਼ਾਮ ਤਾਂ ਨਹੀਂ ਸੀ, ਫਿਰ ਆਪਾਂ ਹੀ ਜੇ ਡਾਕਟਰ ਜਿਵੇਂ ਸਿਵਲ ਦਾ ਰਾਮਪੁਰੇ ਆ, ਇੱਥੇ ਹੀ ਲੈ ਕੇ ਜਾਂਦੇ, ਇਹਨਾਂ ਤੋਂ ਹੈਲਪ ਲੈਂਦੇ, ਜਾਂ ਮੈਂ ਬਠਿੰਡੇ ਆ ਉੱਥੋਂ ਹੈਲਪ ਲੈਂਦੇ। ਸੰਗਤ ਖੋਲ੍ਹੀ, ਸੰਗਤ ਦੇ ਸਹਿਯੋਗ ਦੇ ਨਾਲ ਵੀ ਸੰਗਤ ਸਹਿਯੋਗ ਕਰੇਗੀ, ਜਿਵੇਂ ਜਿਵੇਂ ਇੰਪਰੂਵ ਹੁੰਦਾ ਜਾਵੇਗਾ ਉਵੇਂ ਉਵੇਂ ਆਪਾਂ ਇਹਨਾਂ ਲਈ ਸਹੂ- ਸਹੂਲਤਾਂ ਮੁਹੱਈਆ ਕਰਾਉਂਦੇ ਰਹਾਂਗੇ। ਤਾਂ ਇਹ ਇੰਪਰੂਵ ਹੋਏ ਹੋਏ ਆ, ਉਹਦੇ ਕਰਕੇ ਥੋੜ੍ਹਾ ਠੀਕ ਹੋਏ ਹੋਏ ਜਿਹੜੇ।
ਤਾਂ ਜਦੋਂ ਜੇ ਕੋਈ ਗੱਲ ਕਰਦੇ ਆ ਕਿ ਅਸੀਂ ਪੁੱਛਦੇ ਆ, ਉਹ ਵੀ ਤੁਹਾਡੇ ਕੰਨੀ ਝਾਕ ਕੇ ਪਹਿਲਾਂ ਪੁੱਛ ਕੇ ਤੁਹਾਡੇ ਤੋਂ ਫੇਰ ਕਰਦੇ ਆ।
ਡਰਦੇ ਕਿਉਂ?
ਡਰਦੇ ਕਿਉਂ?
ਨਹੀਂ ਨਹੀਂ ਡਰਦੇ ਨਹੀਂ, ਵੈਸੇ ਹੀ ਆ, ਮੇਰੇ ਵੱਲ ਦੇਖਦੇ ਹੋਣੇ ਆ, ਇੱਦਾਂ ਦਾ ਕੋਈ ਗੱਲ ਨਹੀਂ। ਤੁਸੀਂ
ਨਹੀਂ, ਪਹਿਲਾਂ ਉਹ ਅੱਖਾਂ ਨਾਲ ਇਜਾਜ਼ਤ ਲੈਂਦੇ ਆ ਕਿ ਵੀ ਬੋਲ ਗਏ ਕਿ ਨਾ ਬੋਲ ਗਏ, ਬੋਲਦੇ ਨਹੀਂ।
ਇੱਦਾਂ ਦੀ ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਓ ਜਿਹਦੇ ਮਰਜ਼ੀ,
ਹੁਣ ਜਦੋਂ ਮਰਜ਼ੀ ਦੇਖ ਲਓ, ਕਿਸੇ ਨੂੰ ਬੁਲਾ ਲਓ, ਪਹਿਲਾਂ ਤੁਹਾਡੇ ਕੰਨੀ ਝਾਕੂਗਾ, ਫੇਰ ਗੱਲ ਕਰੂਗਾ।
ਤੁਸੀਂ ਬੁਲਾ ਕੇ ਦੇਖੋ ਕਿਸੇ ਨੂੰ ਵੀ।
ਤੁਸੀਂ ਮਾੜਾ ਜਿਹਾ ਬਾਹਰ ਜਾਓ, ਅਸੀਂ ਗੱਲ ਕਰ ਲੈਂਦੇ ਹਾਂ।
ਹਾਂ ਹਾਂ ਕਰ ਲਓ ਕਰ ਲਓ ਕਰ ਲਓ।
ਸਰ, ਮੇਰਾ ਨਾਮ ਗੁਲਸ਼ਨ ਮਹਿਤਾ, ਸੁਪਰਡੈਂਟ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਬਠਿੰਡਾ। ਅੱਜ ਇਹਨਾਂ ਕੁਝ ਦਿਨ ਪਹਿਲਾਂ ਸਰਦਾਰ ਹਰਦੀਪ ਸਿੰਘ ਇੰਚਾਰਜ ਰੱਬ ਆਸਰਾ ਆਸ਼ਰਮ ਵੱਲੋਂ ਸਾਨੂੰ ਇੱਕ ਬੇਨਤੀ ਪੱਤਰ ਦਿੱਤਾ ਸੀਗਾ, ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਕਿ ਜਿਹੜੀ ਮੇਰੀ ਸਿਹਤ ਹੈ ਉਹ ਠੀਕ ਨਹੀਂ ਹੈ ਤੇ ਇਸ ਕਰਕੇ ਮੈਂ ਇਹਨਾਂ ਦੀ ਹੁਣ ਸਾਂਭ ਸੰਭਾਲ ਨਹੀਂ ਕਰਦਾ, ਇਹਨਾਂ ਨੂੰ ਪ੍ਰਭ ਆਸਰਾ ਆਸ਼ਰਮ ਵਿੱਚ ਸ਼ਿਫਟ ਕਰ ਦਿੱਤਾ ਜਾਵੇ। ਤੇ ਇਸ ਦੇ ਇਸ ਤੋਂ ਬਾਅਦ ਅਸੀਂ ਇਹਨਾਂ ਦੀ ਬੇਨਤੀ ਨੂੰ ਦੇਖਦੇ ਹੋਏ ਆਲ ਇੰਡੀਆ ਪਿੰਗਲਵਾੜਾ ਅੰਮ੍ਰਿਤਸਰ ਨੂੰ ਪੱਤਰ ਜਾਰੀ ਕੀਤਾ, ਆਲ ਇੰਡੀਆ ਪਿੰਗਲਵਾੜਾ ਸੰਗਰੂਰ ਨੂੰ ਪੱਤਰ ਜਾਰੀ ਕੀਤਾ, ਸਰਦਾਰ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਪੱਤਰ ਜਾਰੀ ਕੀਤਾ ਤੇ ਪ੍ਰਭ ਆਸਰਾ ਆਸ਼ਰਮ ਪਟਿਆਲਾ ਜ਼ਿਲ੍ਹਾ ਮੋਹਾਲੀ ਨੂੰ ਪੱਤਰ ਜਾਰੀ ਕੀਤਾ ਕਿ ਜੇਕਰ ਤੁਹਾਡੇ ਕੋਲ ਇਹਨਾਂ ਦੀ ਰੱਖਣ ਲਈ ਕੋਈ ਸਾਂਭ ਸੰਭਾਲ ਕਰਨ ਲਈ ਸਟਾਫ ਹੈ ਜਾਂ ਸੁੱਖ ਸੁਵਿਧਾਵਾਂ ਹਨ ਤਾਂ ਵੀ ਸਾਨੂੰ ਇਹਦੇ ਬਾਰੇ ਪੱਤਰ ਦਾ ਜਵਾਬ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਸਿਵਲ ਸਰਜਨ ਸਾਹਿਬ ਨੂੰ ਅਸੀਂ ਪੱਤਰ ਲਿਖ ਕੇ ਇਹਨਾਂ ਦਾ ਮੈਡੀਕਲ ਕਰਾਇਆ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਵੀ ਅਸੀਂ ਮਿਸਲ ਭੇਜੀ ਸੀਗੀ। ਉਹਨਾਂ ਦੇ ਹੁਕਮਾਂ ਅਨੁਸਾਰ ਹੀ ਅਸੀਂ ਉਸ ਦਿਨ ਤੋਂ ਹੀ ਕਾਰਵਾਈ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਅੱਜ ਮਤਲਬ ਕਿ ਇਹਨਾਂ ਦੀ ਕੱਲ੍ਹ ਮੈਂ ਇੱਥੇ ਆਈ ਸੀ ਤੇ ਅਠਾਰਾਂ ਤਰੀਕ ਨੂੰ ਦੁਪਹਿਰ ਵੇਲੇ, ਤੇ ਮੈਂ ਹਰ ਇੱਕ ਨਾਲ ਇਕੱਲੇ ਇਕੱਲੇ ਨਾਲ ਗੱਲ ਕੀਤੀ ਸੀ ਤੇ ਮੈਂ ਇਹਨਾਂ ਨਾਲ ਪੁੱਛ ਕੇ ਇਹਨਾਂ ਨੂੰ ਪੁੱਛਿਆ ਸੀ ਵੀ ਤੁਹਾਡਾ ਨਾਮ ਕੀ ਹੈ, ਤੁਹਾਡਾ ਐਡਰੈਸ ਕੀ ਹੈ। ਮੋਸਟਲੀ ਇਹ ਲੋਕ ਆਪਣਾ ਨਾਮ ਤੇ ਐਡਰੈਸ ਦੱਸ ਪਾ ਰਹੇ ਸੀਗੇ ਤੇ ਮੈਂ ਸਾਰਿਆਂ ਨੂੰ ਪੁੱਛਿਆ ਕਿ ਵੀ ਤੁਸੀਂ ਘਰ ਜਾਣਾ ਚਾਹੁੰਦੇ ਹੋ? ਇਹ ਕਹਿੰਦੇ ਹਾਂਜੀ, ਅਸੀਂ ਘਰ ਜਾਣਾ ਚਾਹੁੰਦੇ ਹਾਂ। ਫਿਰ ਉਸ ਤੋਂ ਬਾਅਦ ਮਾਨਯੋਗ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਸ਼੍ਰੀ ਪੰਕਜ ਕੁਮਾਰ ਜੀ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਤੇ ਮੈਂ ਵੀ ਉਹਨਾਂ ਨੂੰ ਵੀ ਬੇਨਤੀ ਕੀਤੀ, ਉਹ ਵੀ ਇਹੀ ਚਾਹੁੰਦੇ ਹਨ ਕਿ ਅਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਦਾ ਉਪਰਾਲਾ ਕਰਕੇ ਘਰ ਭੇਜ ਸਕੀਏ, ਜਾਂ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਾਂ ਜ਼ਿਲ੍ਹੇ ਦੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਜਿੱਥੇ ਨੂੰ ਇਹ ਬਿਲੋਂਗ ਕਰਦੇ ਹੈ, ਅਸੀਂ ਡੀ ਐਸ ਐਸ ਓ ਸਾਹਿਬ ਕਹਿੰਦੇ ਆਪਾਂ ਉਹਨਾਂ ਨਾਲ ਵੀ ਸੰਪਰਕ ਕਰਕੇ ਮੈਡਮ ਅਸੀਂ ਇਹਨਾਂ ਦੇ ਘਰਾਂ ਦੇ ਪਿੰਡਾਂ 'ਚ ਜਾ ਕੇ ਗੱਲਬਾਤ ਕਰਕੇ ਵੀ ਆਪਾਂ ਇਹਨਾਂ ਨੂੰ ਘਰਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਇਸੇ ਇਸੇ ਕਰਕੇ ਅਸੀਂ ਪ੍ਰੈਸ ਨੋਟ ਜਾਰੀ ਕਰਨ ਲਈ ਵੀ ਮਾਨਯੋਗ ਆਪਣੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨਾਲ ਉਹਨਾਂ ਨੇ ਵੀ ਪ੍ਰੈਸ ਨੂੰ ਸਾਰਾ ਧਿਆਨ ਵਿੱਚ ਲਿਆਂਦਾ ਤੇ ਫਿਰ ਪ੍ਰੈਸ ਦੇ ਧਿਆਨ ਵਿੱਚ ਲਿਆਉਣ ਕਰਕੇ ਅੱਜ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਵੱਲੋਂ ਸਰਦਾਰ ਨੈਬ ਸਿੰਘ ਜੀ ਅਜੀਤ ਵੈਬ ਵਾਲਿਆਂ ਨੂੰ ਆਪਣੇ ਆਫਿਸ ਤੇ ਬਾਕੀ ਨਿਊਜ਼ ਚੈਨਲ ਵਾਲਿਆਂ ਨੂੰ ਬੁਲਾਇਆ ਸੀਗਾ ਤੇ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਇੱਕ ਵਾਰੀ ਜਾ ਕੇ ਉੱਥੇ ਸਾਰਾ ਮੌਕਾ ਦੇਖ ਕੇ ਤੇ ਇਹਨਾਂ ਦੀਆਂ ਵੀਡੀਓਗ੍ਰਾਫੀ ਕਰਕੇ ਵੀ ਨਿਊਜ਼ ਚੈਨਲਾਂ 'ਚ ਲਾਇਆ ਜਾਵੇ, ਤਾਂ ਜੋ ਆਪਾਂ ਇਹਨਾਂ ਨੂੰ ਇਹਨਾਂ ਦੇ ਘਰਾਂ ਤੱਕ, ਇਹਨਾਂ ਦੇ ਮਾਤਾ ਪਿਤਾ ਕੋਲ, ਇਹਨਾਂ ਦੇ ਵਾਰਸਾਂ ਤੱਕ ਇਹਨਾਂ ਦਾ ਹੱਕ ਦਿਵਾਉਣ ਲਈ ਇਹਨਾਂ ਨੂੰ ਇਹਨਾਂ ਦੇ ਘਰਾਂ ਤੱਕ ਪਹੁੰਚਾ ਸਕੀਏ। ਇਸ ਕਰਕੇ ਮੈਂ ਬੇਨਤੀ ਕਰਦੀ ਹਾਂ, ਜੋ ਵੀ ਇਸ ਵੀਡੀਓ ਨੂੰ ਜਾਂ ਇਹਨਾਂ ਦੀਆਂ ਫੋਟੋਗ੍ਰਾਫਸ ਨੂੰ ਦੇਖਦੇ ਹਨ ਤੇ ਉਹ ਮਤਲਬ ਜ਼ਿਲ੍ਹਾ ਪ੍ਰਸ਼ਾਸਨ ਮਾਨਯੋਗ ਡਿਪਟੀ ਕਮਿਸ਼ਨਰ ਦੇ ਜੀ ਦੇ ਅੰਡਰ ਜ਼ਿਲ੍ਹਾ ਬਠਿੰਡਾ ਵਿੱਚ ਆ ਕੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ ਵਿਖੇ ਸੰਪਰਕ ਕਰਕੇ ਤੇ ਇੱਥੇ ਸਾਡੇ ਨਾਲ ਜ਼ਿਲ੍ਹਾ ਸਮਾਜ ਸੁਰੱਖਿਆ ਅਫਸਰ ਸ਼੍ਰੀ ਪੰਕਜ ਕੁਮਾਰ ਜੀ ਨਾਲ ਸੰਪਰਕ ਕੀਤਾ ਜਾਵੇ, ਤਾਂ ਜੋ ਅਸੀਂ ਇਹਨਾਂ ਨੂੰ ਇਹਨਾਂ ਦੇ ਘਰ ਤੱਕ ਭੇਜਣ ਲਈ ਕਾਰਵਾਈ ਕਰ ਸਕੀਏ। ਜੇਕਰ ਇਹਨਾਂ ਦੇ
ਕਿਸ ਤਰ੍ਹਾਂ ਦੇ ਦੇਖੇ ਗਏ?
ਇੰਤਜ਼ਾਮ ਕੋਈ ਖਾਸ ਵਧੀਆ ਨਹੀਂ ਹੈ ਜੀ ਇੱਥੇ, ਮਤਲਬ ਕੋਈ ਗਰਮੀ 'ਚ ਕੋਈ ਰਹਿਣ ਦਾ ਵਧੀਆ ਪ੍ਰਬੰਧ ਨਹੀਂ ਹੈ।
ਇੱਕ ਡਾਕਟਰ ਦੀ ਮੈਡੀਕਲ ਸਹੂਲਤ ਇੱਥੇ ਕੋਈ ਵੀ ਹੈ ਨਹੀਂ।
ਕੋਈ ਡਾਕਟਰ ਦੀ ਮੈਡੀਕਲ ਸਹੂਲਤ ਅਸੀਂ ਜਿਸ ਤਰ੍ਹਾਂ ਆਸਰਾ ਬਿਰਧ ਆਸ਼ਰਮ ਹੈ, ਸ਼੍ਰੀ ਰਾਮਚੰਦਰ ਟਰਸਟ ਆਸ਼ਰਮ ਬਿਰਧ ਆਸ਼ਰਮ ਹੈ ਆਪਣੇ ਅਮਰੀਕ ਸਿੰਘ ਰੋਡ ਬਠਿੰਡਾ, ਉੱਥੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਉੱਥੇ ਇੱਕ ਹਫ਼ਤੇ 'ਚ ਵਿਜ਼ਿਟ ਦਾ ਪ੍ਰਬੰਧ ਕੀਤਾ ਹੋਇਆ। ਅਸੀਂ ਨੋਟਿੰਗ ਭੇਜੀ ਸੀ ਤੇ ਮਾਨ ਉਹਨਾਂ ਨੇ ਪ੍ਰਵਾਨਗੀ ਦਿੱਤੀ ਸੀ ਤੇ ਡਾਕਟਰਸ ਦੀ ਡਿਊਟੀ ਲਗਾਈ ਹੋਈ ਹੈ, ਹਰ ਹਫਤੇ ਉੱਥੇ ਚੈੱਕ ਕਰਦੇ ਹੈ। ਅਸੀਂ ਇਹਨਾਂ ਕੋਲ ਪਿਛਲੇ ਸਾਲ ਆਏ ਸੀਗੇ, ਇਹਨਾਂ ਨੂੰ ਕਿਹਾ ਸੀ ਕਿ ਸਾਨੂੰ ਤੁਸੀਂ ਲਿਸਟ ਦਿਓ ਤਾਂ ਕਿ ਅਸੀਂ ਤੁਹਾਡੇ ਕੋਲ ਵੀ ਡਾਕਟਰਸ ਦੇ ਪ੍ਰਬੰਧ ਕਰੀਏ ਜਾਂ ਤੁਸੀਂ ਇੱਥੇ ਅੱਛੇ ਪ੍ਰਬੰਧ ਕਰੋ। ਦੋ ਬਜ਼ੁਰਗ ਔਰਤਾਂ ਸੀ, ਮੈਂ ਇਹਨਾਂ ਨੂੰ ਇਹ ਵੀ ਲਿਖਿਆ ਸੀ ਕਿ ਤੁਸੀਂ ਇਹਨਾਂ ਨੂੰ ਆਸਰਾ ਬਿਰਧ ਆਸ਼ਰਮ 'ਚ ਭੇ- 'ਚ ਭੇਜ ਦਿਓ, ਪਰ ਇਹਨਾਂ ਨੇ ਸਾਡੀ ਮਤਲਬ ਕਿ ਇਸ ਬਾਰੇ ਇਨਕਾਰ ਕਰ ਦਿੱਤਾ ਸੀ। ਫਿਰ ਇਸ ਕਰਕੇ ਇਹਨਾਂ ਨੇ ਕਿਤੇ ਹੁਣ ਸ਼ਾਇਦ ਹੋਰ ਸ਼ਿਫਟ ਕਰ ਦਿੱਤਾ ਹੈ ਤੇ ਹੁਣ ਇਹਨਾਂ ਦੀ ਸਿਹਤ ਖਰਾਬ ਹੋ ਗਈ ਹੈ, ਤਾਂ ਇਹ ਸਾਨੂੰ ਕਹਿ ਰਹੇ ਹੈ ਕਿ ਸ਼ਿਫਟ ਕਰ ਦਿਓ। ਚਲੋ ਅਸੀਂ ਮੈਂ ਵੀ ਕਹਿੰਦੀ ਹਾਂ ਕਿ ਸੰਸਥਾਵਾਂ ਨੂੰ ਵੀ ਸਹਿਯੋਗ ਦੇ ਕੇ ਜਾਂ ਮੈਂ ਮਤਲਬ ਕਿ ਮੈਡੀਕਲ ਇਹਨਾਂ ਦਾ ਹੋ ਇਹਨਾਂ ਦਾ ਇਲਾਜ ਹੋ ਸਕਦਾ ਹੈ ਜੇਕਰ ਆਪਾਂ ਕੋਸ਼ਿਸ਼ ਕਰੀਏ।